ਪੰਜਾਬ ਅੱਜ ਯੂਨੀਵਰਸਿਟੀ ਦੇ ਵਿੱਚ ਸਿਰਫ ਸੈਨੇਟ ਚੋਣਾਂ ਕਰਾਉਣ ਦੇ ਲਈ ਨਹੀਂ ਆਇਆ, ਉਹ ਪੰਜਾਬ ਯੂਨੀਵਰਸਿਟੀ ਤੇ ਆਪਣਾ ਦਾਅਵਾ ਠੋਕਣ ਆਇਆ ਹੈਗਾ, ਚੰਡੀਗੜ੍ਹ ਸ਼ਹਿਰ ਤੇ ਆਪਣਾ ਦਾਅਵਾ ਠੋਕਣ ਆਇਆ। ਅੱਜ ਪੰਜਾਬ ਨੇ ਦੱਸਤਾ ਕਿ ਪੰਜਾਬ ਦੇ ਪਿੰਡ ਉਜਾੜ ਕੇ ਬਣੀ ਯੂਨੀਵਰਸਿਟੀ ਉਹ ਵੀ ਉਹਨਾਂ ਦੀ ਆ।
ਜਾ ਕੇ ਪੁੱਛਾਂ, ਨਾਗਪੁਰ ਨਾ ਸਮਝ ਲਿਆ, ਬਨਾਰਸ ਹਿੰਦੂ ਯੂਨੀਵਰਸਿਟੀ ਨਾ ਸਮਝ ਲਿਆ, ਪੰਜਾਬ ਆ ਪੰਜਾਬ।
ਇਹ ਸੋਸ਼ਲ ਮੀਡੀਆ ਦੇਖ ਰਿਹਾ ਸੀ, ਕਈ ਲੋਕਾਂ ਨੇ ਇਹ ਵੀ ਲਿਖਿਆ ਕਿ ਅੱਜ ਦਾ ਦੀਪ ਸਿੱਧੂ ਹੈ ਕਿ ਜਿਸ ਤਰੀਕੇ ਨਾਲ ਨੌਜਵਾਨ ਆਵਾਜ਼ ਚੁੱਕ ਰਿਹਾ।
ਆਪਾਂ ਨੂੰ ਸਾਰਿਆਂ ਨੂੰ ਰਾਹ ਤੇ ਤੁਰਨਾ ਚਾਹੀਦਾ ਗਾ, ਜਿੰਨਾ ਯੂਥ ਆ ਪੰਜਾਬ ਦਾ, ਜਿੰਨੇ ਨੌਜਵਾਨ ਆ, ਸਾਰਿਆਂ ਨੂੰ ਪੜ੍ਹਨਾ ਲਿਖਣਾ ਚਾਹੀਦਾ ਗਾ, ਆਪਦੇ ਰਾਈਟਸ ਬਾਰੇ ਪਤਾ ਹੋਣਾ ਚਾਹੀਦਾ ਗਾ। ਇਹ ਪਤਾ ਹੋਣਾ ਚਾਹੀਦਾ ਸਾਡੇ ਨਾਲ ਧੱਕਾ ਕਿਹੜਾ, ਕੀ ਧੱਕਾ ਹੋ ਰਿਹਾ ਹੈਗਾ, ਕਿੱਥੇ ਧੱਕਾ ਹੋ ਰਿਹਾ ਤੇ ਕਿਵੇਂ ਹੋ ਰਿਹਾ ਹੈਗਾ। ਜੇ ਸਾਨੂੰ ਇਹ ਤਿੰਨ ਚੀਜ਼ਾਂ ਬਾਰੇ ਪਤਾ ਹੋਊਗਾ, ਅਸੀਂ ਕਦੇ ਨਹੀਂ ਡੋਲਦੇ।
ਪੰਜਾਬ ਯੂਨੀਵਰਸਿਟੀ ਦੇ ਦਸ ਤਰੀਕ ਦਾ ਇਕੱਠ ਤੋਂ ਬਾਅਦ ਹੁਣ ਪੂਰਾ ਦਬਾਅ ਕਿਤੇ ਨਾ ਕਿਤੇ ਕੇਂਦਰ ਸਰਕਾਰ ਦੇ ਉੱਤੇ, ਯੂਨੀਵਰਸਿਟੀ ਪ੍ਰਸ਼ਾਸਨ ਦੇ ਉੱਤੇ ਬਣਾਉਣ ਵਾਸਤੇ ਜਿਹੜਾ ਇਕੱਠ ਕੀਤਾ ਗਿਆ ਸੀ ਤੇ ਸ਼ਮੀਤ ਸਾਡੇ ਨਾਲ ਹੈ। ਇਕੱਠ ਬਹੁਤ ਵੱਡਾ ਹੋਇਆ, ਜਿੰਨਾ ਮੇਰੇ ਖਿਆਲ ਸੋਚ ਰਹੇ ਸੀ ਉਸ ਤੋਂ ਵੱਧ ਹੀ ਹੋ ਗਿਆ। ਪੰਜਾਬ, ਹਰਿਆਣਾ, ਹਿਮਾਚਲ ਤੋਂ ਸਾਥ ਦਿੱਤਾ, ਕਾਫੀ ਪਿੱਛੇ ਵੀ ਲੋਕਾਂ ਨੂੰ ਰੋਕਿਆ ਗਿਆ ਪੁਲਿਸ ਵੱਲੋਂ, ਕਾਫੀ ਮੇਰੇ ਖਿਆਲ ਥਾਣੇ 'ਚ ਵੀ ਬੰਦ ਨੇ ਅਜੇ। ਪਰ ਇਸ ਚੀਜ਼ ਦਾ ਦਬਾਅ ਕਿੰਨਾ ਕੁ ਪ੍ਰਸ਼ਾਸਨ ਤੇ ਕੇਂਦਰ ਸਰਕਾਰ ਤੇ ਪਏਗਾ ਕਿ ਸੈਨੇਟ ਚੋਣਾਂ ਕਰਾਉਣੀ ਜ਼ਰੂਰੀ, ਨਹੀਂ ਤਾਂ ਯੂਥ ਹੋਰ ਗੁੱਸੇ ਦੇ ਵਿੱਚ ਆਏਗਾ?
ਦੇਖੋ ਜੀ, ਪੰਜਾਬ ਅੱਜ ਯੂਨੀਵਰਸਿਟੀ ਦੇ ਵਿੱਚ ਸਿਰਫ ਸੈਨੇਟ ਚੋਣਾਂ ਕਰਾਉਣ ਦੇ ਲਈ ਨਹੀਂ ਆਇਆ, ਉਹ ਪੰਜਾਬ ਯੂਨੀਵਰਸਿਟੀ ਤੇ ਆਪਣਾ ਦਾਅਵਾ ਠੋਕਣ ਆਇਆ ਹੈਗਾ, ਚੰਡੀਗੜ੍ਹ ਸ਼ਹਿਰ ਤੇ ਆਪਣਾ ਦਾਅਵਾ ਠੋਕਣ ਆਇਆ। ਅੱਜ ਪੰਜਾਬ ਨੇ ਦੱਸਤਾ ਕਿ ਪੰਜਾਬ ਦੇ ਪਿੰਡ ਉਜਾੜ ਕੇ ਬਣੀ ਯੂਨੀਵਰਸਿਟੀ ਉਹ ਵੀ ਉਹਨਾਂ ਦੀ ਆ, ਉਸ ਜ਼ਮੀਨ ਤੇ ਬਣਿਆ ਸ਼ਹਿਰ ਚੰਡੀਗੜ੍ਹ ਉਹ ਵੀ ਸਾਡਾ ਗਾ।
ਤੁਹਾਡੇ ਮੈਂ ਸੋਸ਼ਲ ਮੀਡੀਆ ਦੇਖ ਰਿਹਾ ਸੀ, ਕਈ ਲੋਕਾਂ ਨੇ ਇਹ ਵੀ ਲਿਖਿਆ ਕਿ ਅੱਜ ਦਾ ਦੀਪ ਸਿੱਧੂ ਹੈ ਕਿ ਜਿਸ ਤਰੀਕੇ ਨਾਲ ਨੌਜਵਾਨ ਆਵਾਜ਼ ਚੁੱਕ ਰਿਹਾ ਹੈ, ਉਹੀ ਚਿਣਕ, ਉਹੀ ਚਿਹਰਾ ਕਿਤੇ ਨਾ ਕਿਤੇ ਭਾਂਦਾ ਹੈ। ਤਾਂ ਲੱਗਦਾ ਕਿ ਜਿਹੜੀ ਇਹ ਆਵਾਜ਼ ਚੁੱਕਣ ਦੀ ਲੋੜ ਪਈ ਸੀ ਅਸ਼ਮੀਤ, ਬਹੁਤ ਜ਼ਰੂਰੀ ਸੀ ਇਹ।
ਦੇਖੋ ਬਈ, ਆਪਾਂ ਤਾਂ ਬਈ ਦੀਪ ਸਿੱਧੂ ਦੇ ਪੈਰਾਂ ਵਰਗੇ ਵੀ ਨਹੀਂ ਹਨਾ। ਜਿਹੜੀ ਉਹਨਾਂ ਦੀ ਸੋਚ ਸੀਗੀ, ਜਿਹੜਾ ਉਹਨਾਂ ਦਾ ਥਾਟ ਪ੍ਰੋਸੈਸ ਸੀਗਾ, ਜਿਸ ਤਰ੍ਹਾਂ ਨਾਲ ਉਹ ਗੱਲ ਕਰਦੇ ਸੀਗੇ ਹਨਾ, ਇੱਕ ਬੜੀ ਬਾਕਮਾਲ ਚੀਜ਼ ਸੀਗੀ। ਪਰ ਆਪਾਂ ਨੂੰ ਇਹ ਆ ਵੀ ਆਪਾਂ ਨੂੰ ਸਾਰਿਆਂ ਨੂੰ ਰਾਹ ਤੇ ਤੁਰਨਾ ਚਾਹੀਦਾ ਗਾ, ਜਿੰਨਾ ਯੂਥ ਆ ਪੰਜਾਬ ਦਾ, ਜਿੰਨੇ ਨੌਜਵਾਨ ਆ, ਸਾਰਿਆਂ ਨੂੰ ਪੜ੍ਹਨਾ ਲਿਖਣਾ ਚਾਹੀਦਾ ਗਾ, ਆਪਦੇ ਹੱਕਾਂ ਪ੍ਰਤੀ ਸੁਚੇਤ ਹੋਣਾ ਚਾਹੀਦਾ ਗਾ, ਆਪਦੇ ਰਾਈਟਸ ਬਾਰੇ ਪਤਾ ਹੋਣਾ ਚਾਹੀਦਾ ਗਾ। ਇਹ ਪਤਾ ਹੋਣਾ ਚਾਹੀਦਾ ਸਾਡੇ ਨਾਲ ਧੱਕਾ ਕਿਹੜਾ, ਕੀ ਧੱਕਾ ਹੋ ਰਿਹਾ ਹੈਗਾ, ਕਿੱਥੇ ਧੱਕਾ ਹੋ ਰਿਹਾ ਤੇ ਕਿਵੇਂ ਹੋ ਰਿਹਾ ਹੈਗਾ। ਜੇ ਸਾਨੂੰ ਇਹ ਤਿੰਨ ਚੀਜ਼ਾਂ ਬਾਰੇ ਪਤਾ ਹੋਊਗਾ, ਅਸੀਂ ਕਦੇ ਨਹੀਂ ਡੋਲਦੇ।
ਨਾਕੇ ਬਹੁਤ ਲੱਗੇ, ਗੇਟ ਵੀ ਤੋੜਿਆ ਗਿਆ, ਬੈਰੀਕੇਡ ਹੀ ਪੁੱਠੇ ਕੀਤੇ ਗਏ ਮੇਨ ਐਂਟਰੀ ਦੇ ਉੱਤੇ। ਇਹ ਨੌਬਤ ਕਿਉਂ ਆ ਗਈ ਨੌਜਵਾਨਾਂ ਵਾਸਤੇ?
ਦੇਖੋ, ਚੰਡੀਗੜ੍ਹ ਪ੍ਰਸ਼ਾਸਨ ਤੇ ਯੂਨੀਵਰਸਿਟੀ ਪ੍ਰਸ਼ਾਸਨ ਨਹੀਂ ਸੀ ਚਾਹੁੰਦਾ ਸਾਡਾ ਇੱਥੇ ਧਰਨਾ ਸਕਸੈਸਫੁਲ ਹੋਵੇ। ਸਾਡੀ ਦੋ ਤਿੰਨ ਦਿਨ ਤੋਂ ਅਸੀਂ ਲਗਾਤਾਰ ਗੱਲਬਾਤ ਦੇ ਵਿੱਚ ਇਹੀ ਕਹਿ ਰਹੇ ਸੀਗੇ ਕਿ ਵੀ ਕੋਆਰਡੀਨੇਸ਼ਨ ਦੇ ਵਿੱਚ ਰਹਿੰਦੇ ਆ, ਵੀ ਅਸੀਂ ਤੇ ਸਟੇਜ ਲਾਉਣੀ, ਅਸੀਂ ਕੋਈ ਰੈਲੀ ਨਹੀਂ ਕਰਨੀ, ਕੋਈ ਭੰਨ ਤੋੜ ਨਹੀਂ ਕਰਨੀ, ਸਟੇਜ ਲੱਗਣੀ ਆ, ਆਰਾਮ ਨਾਲ ਲੋਕਾਂ ਨੂੰ ਆਉਣ ਦਿਓ, ਲੋਕ ਸਟੇਜ ਸੁਣ ਕੇ ਆਪਦੇ ਵਿਚਾਰ ਰੱਖ ਕੇ ਚਲੇ ਜਾਣਗੇ। ਪਰ ਇਹਨਾਂ ਨੂੰ ਪਤਾ ਨਹੀਂ ਕੀ ਇਹਨਾਂ ਦੇ ਕੀੜਾ ਸੀਗਾ ਦਿਮਾਗ ਦੇ ਵਿੱਚ, ਇਹ ਚਾਹੁੰਦੇ ਨਹੀਂ ਸੀਗੇ ਕਿ ਵੀ ਪੰਜਾਬ ਦੇ ਲੋਕ ਚੰਡੀਗੜ੍ਹ ਸ਼ਹਿਰ ਦੇ ਵਿੱਚ ਆਉਣ। ਇਹ ਇਹਨਾਂ ਨੇ ਡਿਵਾਈਡ ਬਣਾਇਆ ਕਿ ਵੀ ਚੰਡੀਗੜ੍ਹ ਅੱਡ ਆ, ਪੰਜਾਬ ਅੱਡ ਆ। ਪਰ ਅੱਜ ਅਸੀਂ ਦੱਸਤਾ ਕਿ ਚੰਡੀਗੜ੍ਹ ਵੀ ਸਾਡਾ ਗਾ, ਚੰਡੀਗੜ੍ਹ ਦੇ ਵਿੱਚ ਬਣੀ ਯੂਨੀਵਰਸਿਟੀ ਵੀ ਸਾਡੀ ਹੈ ਤੇ ਚੰਡੀਗੜ੍ਹ ਤੇ ਪੰਜਾਬ ਅਲੱਗ-ਅਲੱਗ ਚੀਜ਼ਾਂ ਨਹੀਂ ਹੈਗੀਆਂ।
ਰਾਤ ਕਾਫੀ ਵੀਡੀਓ ਵਾਇਰਲ ਹੋਈਆਂ, ਸਾਊਂਡ ਪਿੱਛੇ ਕਾਫੀ ਝੜਪ ਦੇਖਣ ਨੂੰ ਮਿਲੀ, ਬ- ਬਹਿਸਬਾਜ਼ੀ ਵੇਖਣ ਨੂੰ ਮਿਲੀ, ਸਵੇਰੇ ਤੁਹਾਨੂੰ ਰੋਕਣ ਦੀ ਕੋਸ਼ਿਸ਼ਾਂ ਕੀਤੀਆਂ ਗਈਆਂ। ਪੂਰਾ ਕੋਸ਼ਿਸ਼ ਸੀ ਇਸ ਧਰਨੇ ਨੂੰ ਕਿਤੇ ਨਾ ਕਿਤੇ ਫੇਲ ਕਰਨ ਦੀ।
ਬਿਲਕੁਲ ਜੀ, ਸਿਰਫ ਸਾਊਂਡ ਸਿਸਟਮ ਨਹੀਂ, ਸਾਡਾ ਟੈਂਟ ਦੀ ਦੇਖੋ ਅੱਜ ਅਸੀਂ ਚਾਨਣੀਆਂ ਨਹੀਂ ਲਾਈਆਂ।
ਟੈਂਟ ਨਹੀਂ ਸਾਡਾ ਇਹਨਾਂ ਨੇ ਅੰਦਰ ਆਉਣ ਦਿੱਤਾ। ਸਾਊਂਡ ਸਿਸਟਮ ਰਾਤ ਦੇ ਬਾਰਾਂ ਇੱਕ ਵਜੇ ਤੱਕ ਆਇਆ ਹੈਗਾ, ਸਟੇਜ ਰਾਤ ਦੇ ਦੋ ਵਜੇ ਆਈ ਆ, ਦਰੀਆਂ ਅਸੀਂ ਬਸ ਗੱਡੀਆਂ 'ਚ ਲੁਕੋ ਲੁਕੋ ਕੇ ਲਿਆਂਦੀਆਂ ਨੇ। ਮਤਲਬ ਬੜਾ ਅਸੀਂ ਇਹਨਾਂ ਨੇ ਸਾਨੂੰ ਖੱਜਲ ਖਵਾਰ ਕੀਤਾ, ਪਰ ਮਹਾਰਾਜ ਦੀ ਕਿਰਪਾ ਸੀਗੀ ਵੀ ਮਹਾਰਾਜ ਅੰਗ ਸੰਗ ਸਹਾਈ ਰਹੇ ਆ, ਸਾਡਾ ਅੱਜ ਪ੍ਰੋਗਰਾਮ ਵਧੀਆ ਹੋਇਆ।
ਤੁਹਾਨੂੰ ਪ- ਚੰ- ਯੂਨੀਵਰਸਿਟੀ ਪ੍ਰਸ਼ਾਸਨ ਤੇ ਤੇ ਕੇਂਦਰ ਸਰਕਾਰ ਤੇ ਭਰੋਸਾ ਕਿਉਂ ਨਹੀਂ? ਕਿਉਂਕਿ ਉਹਨਾਂ ਨੇ ਕੱਲ ਜੋ ਪ੍ਰਸਤਾਵ ਭੇਜਿਆ ਹੈ ਕਿ ਦੋ ਹਜ਼ਾਰ ਛੱਬੀ ਦੇ ਵਿੱਚ ਸਤੰਬਰ ਤੋਂ ਲੈ ਕੇ ਅਕਤੂਬਰ ਦੇ ਵਿੱਚ ਚੋਣਾਂ ਹੋ ਜਾਣਗੀਆਂ, ਫਿਰ ਕਿਤੇ ਨਾ ਕਿਤੇ ਭਰੋਸਾ ਨਹੀਂ ਤੁਸੀਂ ਕਰ ਸਕਦੇ?
ਦੇਖੋ, ਇਹਨਾਂ ਦੇ ਹੱਥ 'ਚ ਪਾਵਰ ਹੀ ਨਹੀਂ ਜੀ। ਇਹਨਾਂ ਨੇ ਪ੍ਰਸਤਾਵ ਭੇਜਤਾ, ਜਿਹੜਾ ਚਾਂਸਲਰ ਆ ਯੂਨੀਵਰਸਿਟੀ ਦਾ, ਵਾਈਸ ਪ੍ਰੈਜ਼ੀਡੈਂਟ ਆਫ ਇੰਡੀਆ, ਉਹਦੇ ਸਾਈਨ ਹੋਣੇ ਆ।
ਹਾਂ ਹਾਂ
ਉਹ ਰਿਜੈਕਟ ਵੀ ਕਰ ਸਕਦਾ, ਅਪਰੂਵ ਵੀ ਕਰ ਸਕਦਾ। ਪੰਜਾਹ ਪੰਜਾਹ ਪਰਸੈਂਟ ਚਾਂਸ ਆ। ਜੇ ਉਹਨੇ ਰਿਜੈਕਟ ਕਰਤਾ ਫਿਰ ਫਿਰ ਤਾਂ ਸਾਡੇ ਕਿਸੇ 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 ਪਾਸੇ ਦੇ ਨਹੀਂ ਰਹੇ। ਬਾਕੀ ਸਾਨੂੰ ਭਰੋਸਾ ਹੀ ਹੈ ਨਹੀਂ ਇਹਨਾਂ ਤੇ। ਲਿਖਤੀ ਮੁੱਕ ਦੇ ਕੇ ਮੁੱਕਰ ਜਾਂਦੇ ਆ। ਇਹ ਲਿਖਤੀ ਦਿੰਦੇ ਆ ਕਿ ਤੁਹਾਡੇ ਤੇ ਪਰਚੇ ਨਹੀਂ ਪਾਵਾਂਗੇ, ਪਰਚੇ ਪਾਉਂਦੇ ਆ। ਲਿਖਤੀ ਦਿੰਦੇ ਆ ਕਿ ਵੀ ਤੁਹਾਡੇ ਐਫ ਆਈ ਆਰ ਰੱਦ ਕਰਾਂਗੇ, ਉਹ ਤੋਂ ਮੁੱਕਰ ਜਾਂਦੇ, ਮੁੜ ਕੇ ਚਾਰਜ ਸ਼ੀਟਾਂ ਫਾਈਲ ਕਰਦੇ। ਸੋ ਯੂਨੀਵਰਸਿਟੀ ਪ੍ਰਸ਼ਾਸਨ ਤੇ ਸਾਨੂੰ ਕੋਈ ਭਰੋਸਾ ਨਹੀਂ।
ਅੱਛਾ, ਬੀਜੇਪੀ ਦੇ ਜਿਹੜੇ ਮੰਤਰੀ ਨੇ ਰਵਨੀਤ ਬਿੱਟੂ, ਉਹ ਬਿਆਨ ਦੇ ਰਹੇ ਸੀ ਕਿ ਅ, ਬੱਚਿਆਂ ਨੂੰ ਦੇਖ ਕੇ, ਵਿਦਿਆਰਥੀਆਂ ਨੂੰ ਦੇਖ ਕੇ ਕਿ ਉਹ ਨੋਟੀਫਿਕੇਸ਼ਨ ਅਸੀਂ ਵਾਪਸ ਲੈ ਲਿਆ, ਕਿ ਨਾਲ ਦੀ ਨਾਲ ਅਸੀਂ ਬੱਚਿਆਂ ਵਾਸਤੇ ਖੜ੍ਹੇ ਹਾਂ, ਭਵਿੱਖ ਦੇਖਦੇ ਹਾਂ, ਕਿ ਜਿਹੜੇ ਸੂਬੇ ਦੀ ਸਰਕਾਰ ਆ, ਭਾਵੇਂ ਪਿਛਲੀ ਅਕਾਲੀ ਦਲ ਹੈ, ਕਾਂਗਰਸ ਹੈ, ਚਾਹੇ ਹੁਣ ਆਮ ਆਦਮੀ ਪਾਰਟੀ, ਕਿ ਉਹਨਾਂ ਦੇ ਜਿਹੜੇ ਐਮਐਲਏ ਨੇ, ਮੁੱਖ ਮੰਤਰੀ ਹੈ, ਸਿੱਖਿਆ ਮੰਤਰੀ ਹੈ, ਉਹ ਮੀਟਿੰਗਾਂ 'ਚ ਨਹੀਂ ਪਹੁੰਚੇ, ਬਣਦਾ ਫੰਡ ਨਹੀਂ ਦਿੱਤਾ, ਤਾਂ ਕਰਕੇ ਸਾਨੂੰ ਲੱਗਿਆ ਕਿ ਸੋਧ ਕਰਨ ਦੀ ਲੋੜ ਹੈ ਇਸ 'ਚ।
ਦੇਖੋ ਜੀ, ਫਿਰ ਸਾਡਾ ਘਰੇਲੂ ਮਸਲਾ ਗਾ।
ਹਾਂ
ਇੱਕ ਐਗਜ਼ਾਮਪਲ ਦਿੰਦਾ ਮੈਂ। ਤੁਹਾਡੇ ਘਰ ਦੇ ਵਿੱਚ ਜੇ ਤੁਹਾਡੇ ਕੋਲ ਇਨਕਮ ਘੱਟ ਆ, ਤੁਹਾਡੀ ਆਮਦਨ ਘੱਟ ਆ, ਤੁਹਾਡੀ ਰੋਟੀ ਔਖੀ ਪੱਕਦੀ ਆ, ਜੇ ਤੁਹਾਡਾ ਗਵਾਂਢੀ ਕਵੇ ਕਿ ਆਪਦਾ ਘਰ ਮੇਰੇ ਨਾਮ ਲਵਾ ਦੇ, ਤੇਰੇ ਘਰੇ ਮੈਂ ਪੈਸੇ ਭੇਜ ਦਿਆ ਕਰੂੰਗਾ, ਕੀ ਆਪਾਂ ਕਰ ਦਾਂਗੇ? ਆਪਾਂ ਕਹਿ ਦਾਂਗੇ ਯਾਰ ਭਾਵੇਂ ਰੁੱਖੀ ਮਿੱਸੀ ਖਾਵਾਂ, ਅੱਧੀ ਖਾਵਾਂ ਦੇਣ ਦੀ, ਘਰ ਮੇਰਾ ਆਪਦਾ ਗਾ, ਮੈਂ ਘਰ ਨਹੀਂ ਦਊਂਗਾ। ਬਸ ਉਹੀ ਗੱਲ ਆ ਜੀ।
ਪਰ ਹੁਣ ਜਿਹੜਾ ਇਹ ਜੋਸ਼ ਦੇਖਣ ਨੂੰ ਮਿਲਿਆ, ਬੜਾ ਸ਼ਾਂਤੀਪੂਰਵਕ ਰਿਹਾ, ਇੱਥੇ ਵੀ ਕੋਈ ਲੜਾਈ ਝਗੜਾ ਨਹੀਂ, ਕੁਛ ਨਹੀਂ, ਪੂਰੀ ਸਪੀਚ ਵਧੀਆ ਹੋਈ ਹੈ। ਤਾਂ ਇਸ ਤੋਂ ਬਾਅਦ ਕੋਈ ਫੋਨ ਤੁਹਾਨੂੰ ਆਇਆ ਇੱਥੋਂ ਯੂਨੀਵਰਸਿਟੀ ਪ੍ਰਸ਼ਾਸਨ ਤੋਂ ਜਾਂ ਕੇਂਦਰ ਦੇ ਕਿਸੇ ਲੀਡਰ ਦਾ ਕਿ ਭਾਈ ਕੋਈ ਗੱਲ ਨਹੀਂ, ਅਸੀਂ ਸੈਨੇਟ ਚੋਣਾਂ ਐਲਾਨ ਕਰ ਰਹੇ ਹਾਂ?
ਨਹੀਂ, ਹਜੇ ਤੱਕ ਕੋਈ ਸਾਡੇ ਨਾਲ ਇਹਨਾਂ ਰਾਬਤਾ ਨਹੀਂ ਕੀਤਾ ਤੇ ਸਾਨੂੰ ਇਹਨਾਂ ਤੋਂ ਉਮੀਦ ਵੀ ਹੈ ਨਹੀਂ। ਜੇ ਇਹਨਾਂ ਨੇ ਰਾਬਤਾ ਕਰਨੀ ਹੁੰਦਾ, ਗੱਲਬਾਤ ਕਰਨੀ ਹੁੰਦੀ, ਸਵੇਰੇ ਸਾਡੇ ਨਾਲ ਇਹ ਕੋਆਰਡੀਨੇਸ਼ਨ 'ਚ ਰਹਿੰਦੇ। ਸਵੇਰੇ ਇਹਨਾਂ ਨੇ ਸਾਡੇ ਲੋਕਾਂ ਨੂੰ ਖੱਜਲ ਕੀਤਾ ਗਾ ਤੇ ਦੇਖੋ ਬਾਕੀ ਕੀ ਹੁੰਦਾ।
ਮੋਰਚਾ ਚੱਲਦਾ ਰਹੇਗਾ ਇਹ?
ਚੱਲਦਾ ਰਹੂਗਾ ਜੀ, ਨਿਰੰਤਰ ਚੱਲੂਗਾ।
ਜਦੋਂ ਤੱਕ ਚੋਣਾਂ ਨਹੀਂ ਹੁੰਦੀਆਂ?
ਬਿਲਕੁਲ ਜੀ, ਨਿਰੰਤਰ ਚੱਲੂ ਜਿੰਨਾ ਟਾਈਮ ਚੋਣਾਂ ਦਾ ਨੋਟੀਫਿਕੇਸ਼ਨ ਨਹੀਂ ਆਉਂਦਾ।
ਠੀਕ ਹੈ, ਬਿਲਕੁਲ। ਦੇਖੋ ਕਿ ਜਿਸ ਤਰੀਕੇ ਨਾਲ ਅੱਜ ਵੱਡਾ ਇਕੱਠ ਹੋਇਆ, ਇਕੱਠ ਤੋਂ ਬਾਅਦ ਹੁਣ ਕਿੰਨਾ ਕੁ ਸਰਕਾਰ ਤੋਂ ਦਬਾਅ ਬਣਦਾ ਹੈ, ਕਿੰਨੀ ਕੁ ਜਲਦੀ ਸੈਨੇਟ ਚੋਣਾਂ ਕਰਵਾਈਆਂ ਜਾਂਦੀਆਂ ਨੇ, ਇਹ ਹੁਣ ਦੇਖਣਾ ਹੋਏਗਾ। ਭਾਵੇਂ ਕਿ ਬਹੁਤ ਸ਼ਾਂਤੀਪੂਰਵਕ ਰਿਹਾ ਇੱਥੇ ਅ, ਯੂਨੀਵਰਸਿਟੀ ਦੇ ਅੰਦਰ, ਬਾਹਰ ਠੀਕ ਹੈ ਪੁਲਿਸ ਰੋਕ ਰਹੀ ਸੀ, ਨੌਜਵਾਨ ਜੋਸ਼ ਸੀ, ਗੇਟ ਵੀ ਤੋੜੇ ਗਏ, ਬੈਰੀਕੇਡ ਵੀ ਉਖਾੜੇ ਗਏ, ਤਾਂ ਸਾਰੀ ਚੀਜ਼ਾਂ ਸੀ, ਜਿਸ ਤੋਂ ਬਾਅਦ ਕਿਤੇ ਨਾ ਕਿਤੇ ਨੌਜਵਾਨਾਂ ਨੇ ਫਿਰ ਵੀ ਇਹ ਜਿਹੜਾ ਧਰਨਾ ਸੀ, ਇਹ ਪ੍ਰਦਰਸ਼ਨ ਸੀ, ਪੂਰਾ ਕਾਮਯਾਬ ਰੱਖਿਆ। ਤੁਹਾਡੇ ਕੈਮਰਾਮੈਨ ਗੁਰਜੋਤ ਦੇ ਨਾਲ ਦੇਸੀ।